NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
वंदे मातरम! वंदे मातरम! वंदे मातरम! वंदे मातरम! भारत माता की जय! भारत माता की जय! भारत माता की जय!
भारत माता की जय!
जय श्री राम! जय श्री राम! जय श्री राम! जय श्री राम! जय श्री राम!
गर्व से कहो हम हिंदू हैं। गर्व से कहो हम हिंदू हैं। गर्व से ਕਹੋ ਹਮ ਹਿੰਦੂ हैं। ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਖਾਨ ਦਾ ਪੋਤਾ ਮੁਰਦਾਬਾਦ! ਮੁਰਦਾਬਾਦ! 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 ਰਾਹੁਲ ਰੰਡਾ ਮੁਰਦਾਬਾਦ! ਮੁਰਦਾਬਾਦ! ਰਾਹੁਲ ਔਤ ਮੁਰਦਾਬਾਦ! ਮੁਰਦਾਬਾਦ! ਰਾਹੁਲ ਔਤ ਮੁਰਦਾਬਾਦ! ਮੁਰਦਾਬਾਦ! ਖਾਨ ਦਾ ਪੋਤਾ ਮੁਰਦਾਬਾਦ! ਮੁਰਦਾਬਾਦ! ਖਾਨ ਦਾ ਪੋਤਾ ਮੁਰਦਾਬਾਦ! ਮੁਰਦਾਬਾਦ! ਗਾਂਧੀ ਪਰਿਵਾਰ ਮੁਰਦਾਬਾਦ! ਮੁਰਦਾਬਾਦ! ਗਾਂਧੀ ਪਰਿਵਾਰ ਮੁਰਦਾਬਾਦ! ਮੁਰਦਾਬਾਦ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ!
ਮੂੰਹ ਕਰੋ ਇੱਧਰ ਨੂੰ। ਮੂੰਹ ਪਤਾ ਲੱਗੇ ਇਹਦਾ।
ਰਾਹੁਲ ਖੇੜਾ ਮੁਰਦਾਬਾਦ! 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 ਖਾਨ ਦਾ ਪੋਤਾ ਮੁਰਦਾਬਾਦ! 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 जो हमसे टकराएगा, जो हमसे टकराएगा, चूर चूर हो जाएगा। ਰਾਹੁਲ ਕੁੱਤਾ ਮੁਰਦਾਬਾਦ! ਮਾਲਕ ਮੁਰਦਾਬਾਦ!
ਮੈਡਮ, ਹੱਥ ਤਾਂ ਖੜੇ ਪੂਰੇ ਸੁੱਟ ਦਿਓ।
ਆ ਕੀ ਹੋਇਆ? ਰਾਹੁਲ ਮੋਇਆ। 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 ਬੋਲੋ ਵੀਰ ਬਜਰੰਗੇ! ਹਰ ਹਰ ਮਹਾਦੇਵ! ਵੀਰ ਬਜਰੰਗੇ! ਹਰ ਹਰ ਮਹਾਦੇਵ! ਵੀਰ ਬਜਰੰਗੇ!
ਦੇ ਕਰਕੇ ਹੀ ਅੱਜ ਇਹ ਜਿਹੜੀ ਆਪਣੀ ਇਹਨਾਂ ਨੇ ਜਿਹੜੀ ਆਪਣੀ ਆਵਾਜ਼ ਜਿਹੜੀ ਸੀਗੀ ਇੱਕ ਸੰਸਦ ਦੇ ਵਿੱਚ ਬੜੀ ਭੱਦੀ ਆਵਾਜ਼ ਇਹਨਾਂ ਨੇ ਹਿੰਦੂ ਸਮਾਜ ਬਾਰੇ ਜਿਹੜੀ ਟਿੱਪਣੀ ਕੀਤੀ ਆ, ਇਹ ਬਹੁਤ ਹੀ ਭੱਦੀ। ਅਸੀਂ ਇਹਨੂੰ ਕਹਿ ਸਕਦੇ ਹਾਂ ਕਿ ਇਹਨਾਂ ਦਾ ਖਾਨਦਾਨ ਦਾ ਹੀ ਕੰਮ ਹੈ ਕਿ ਹਿੰਦੂ ਸਮਾਜ ਤੇ ਉਂਗਲੀ ਚੱਕਣਾ। ਉਹੀ ਖੂਨ ਇਹਦੀਆਂ ਰਗਾਂ ਦੇ ਵਿੱਚ, ਇਸ ਖਾਨ ਦੀਆਂ ਰਗਾਂ ਦੇ ਵਿੱਚ ਦੌੜਦਾ ਪਿਆ, ਜਿਹਦੇ ਵਿੱਚ ਇਹਨਾਂ ਨੇ ਅੱਜ ਵੀ ਸੰਸਦ ਦੇ ਵਿੱਚ ਹਿੰਦੂ ਸਮਾਜ ਤੇ ਟਿੱਪਣੀ ਕੀਤੀ ਆ, ਜੋ ਕਿ ਬਹੁਤ ਹੀ ਨਿੰਦਨੀय ਸੀਗੀ। ਔਰ ਹਿੰਦੂ ਸਮਾਜ ਪੁਰਜ਼ੋਰ ਤੇ ਇਹਦਾ ਵਿਰੋਧ ਕਰਦਾ ਆ ਔਰ ਇਸ ਨੂੰ ਵੀ ਅਕਲ ਆਣੀ ਚਾਹੀਦੀ ਆ। ਜੇ ਅੱਜ ਇਹਦਾ ਵਿਆਹ ਨਹੀਂ ਹੋਇਆ ਤਾਂ ਇਹਨੂੰ ਵੈਸੇ ਤਾਂ ਅਕਲ ਆ ਜਾਣੀ ਚਾਹੀਦੀ ਆ, ਕਿਉਂਕਿ ਹਿੰਦੂ ਸਮਾਜ ਤੇ ਟਿੱਪਣੀ ਕਰਨਾ ਇਹਦੇ ਲਈ ਬਹੁਤ ਹੀ
ਫਿਰੋਜ਼ ਗਾਂਧੀ ਦੇ ਪੋਤੇ ਨੇ ਜਿਹੜਾ ਹਿੰਦੂ ਸਮਾਜ ਪ੍ਰਤੀ ਮਾੜੇ ਅਲਫਾਜ਼ ਜਿਹੜੇ ਯੂਜ਼ ਕੀਤੇ ਆ, ਇਹਦੇ ਪਤਾ ਲੱਗਦਾ ਇਹਦੇ ਦਿਲ ਦੇ ਵਿੱਚ ਕੀ ਆ। ਔਰ ਅੱਜ ਹਰ ਹਿੰਦੂ ਨੂੰ ਇਹ ਗੱਲ ਸਮਝਣੀ ਪੈਣੀ ਆ ਵੀ ਕੌਣ ਤੁਹਾਡੇ ਹੱਕ ਦੇ ਵਿੱਚ ਆ ਤੇ ਕੌਣ ਤੁਹਾਡੇ ਵਿਰੋਧ ਦੇ ਵਿੱਚ ਆ। ਸਨਾਤਨ ਨਾਲ ਜਿਹੜਾ ਵੀ ਅੱਜ ਤੱਕ ਟਕਰਾਇਆ ਆ, ਉਹ ਚੂਰ ਚੂਰ ਹੋਇਆ ਆ ਔਰ ਚੂਰ ਚੂਰ ਇਹ ਵੀ ਹੋਊਗਾ। ਇਹ ਗੱਲ ਮੇਰੀ ਨੋਟ ਕਰ ਲਈਓ। ਉਹ ਹਿੰਦੂ ਹੁਣ ਉਹ ਹਿੰਦੂ ਨਹੀਂ ਰਿਹਾ ਪਹਿਲਾਂ, ਹੁਣ ਹਿੰਦੂ ਜਾਗ ਗਿਆ ਆ ਔਰ ਇਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਸ ਗੱਲ ਦਾ ਖਮਿਆਜਾ ਭੁਗਤਣਾ ਪੈਣਾ।
ਹਾਂਜੀ, ਅਰੋੜਾ ਜੀ।
ਮੇਰੇ ਮਾਨਯੋਗ, ਅੱਜ ਅਸੀਂ ਰਾਹੁਲ ਗਾਂਧੀ ਦੇ ਬਾਰੇ ਦੇ ਵਿੱਚ ਜੋ ਇਹਨੇ ਹਿੰਦੂਆਂ ਦੇ ਬਰਖਲਾਫ ਜੋ ਅਪਸ਼ਬਦ ਕਹੇ ਆ, ਬਹੁਤ ਨਿੰਦਨੀय ਹੈ। ਔਰ ਐਸੀ ਹਿੰਦੂ ਇੱਕ ਐਸਾ ਮਜ਼ਬੂਤ ਹੈਗਾ ਜਿਹਨੇ ਅੰਗਰੇਜ਼ਾਂ ਨਾਲ ਵੀ ਮੁਕਾਬਲਾ ਕੀਤਾ, ਇਹ ਮੁਸਲਮਾਨਾਂ ਨਾਲ ਵੀ ਮੁਕਾਬਲਾ ਕੀਤਾ, ਪਾਕਿਸਤਾਨ ਨਾਲ ਵੀ ਮੁਕਾਬਲਾ ਕੀਤਾ, ਲੇਕਿਨ ਹਿੰਦੂਆਂ ਨੂੰ ਕੋਈ ਹਰਾ ਨਹੀਂ ਸਕਿਆ। ਅੱਜ ਹਿੰਦੂ ਜਿਹੜਾ ਹੈਗਾ, ਅੱਜ ਹਿੰਦੂ ਜਾਗਰਤ ਆ ਔਰ ਹਿੰਦੂ ਨੂੰ ਜਾਗਰਤ ਹੋਣਾ ਪੈਣਾ ਆ। ਅੱਜ ਉਹ ਵਕਤ ਆ ਗਿਆ ਆ, ਅੱਜ ਹਿੰਦੂ ਸਾਰੇ ਆ ਅਸੀਂ ਇਕੱਠੇ ਹੋ ਕੇ ਇਸ ਦਾ ਮੁਕਾਬਲਾ ਕਰੀਏ, ਨਹੀਂ ਤਾਂ ਅਸੀਂ ਇਕੱਲੇ ਇਕੱਲੇ ਜਿਹੜੇ ਹਿੰਦੂ ਆ ਬਿਖਰ ਜਾਵਾਂਗੇ ਔਰ ਸਾਡੇ ਤੇ ਦੂਸਰਾ ਜਿਹੜਾ ਆ ਉਹ ਸਾਡੇ ਤੇ ਰਾਜ ਕਰੂਗਾ। ਇਸ ਕਰਕੇ ਮੈਂ ਹਿੰਦੂ ਭਰਾਵਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਆਓ ਹਿੰਦੂਓ, ਇਕੱਠੇ ਹੋ ਜਾਓ। ਅੱਜ ਟਾਈਮ ਹੈ, ਅੱਜ ਵਕਤ ਆ ਤੁਹਾਡਾ ਹਿੰਦੂਆਂ ਦਾ ਇਕੱਠੇ ਹੋਣ ਦਾ। ਅੱਜ ਇਹ ਨਾ ਦੇਖੋ ਵੀ ਇਹ ਫਲਾਣਾ ਬੰਦਾ ਹੈ, ਮੇਰੀ ਪਾਰਟੀ ਨਾਲ ਨਹੀਂ ਹੈ। ਅੱਜ ਸਾਰੇ ਅਸੀਂ ਹਿੰਦੂ ਹਾਂ ਔਰ ਸਾਨੂੰ ਹਿੰਦੂਆਂ ਨੂੰ ਇਕੱਠਾ ਹੋ ਕੇ ਇਹਦਾ ਮੁਕਾਬਲਾ, ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ। ਜੈ ਭਾਰਤ, ਜੈ ਹਿੰਦ।
ਹਾਂਜੀ ਮੈਡਮ।
ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਅਸੀਂ ਅੱਜ ਪੁਤਲਾ ਜਲਾਇਆ, ਉਹਦਾ ਕਾਰਨ ਕੀ ਹੈ। ਉਹਦਾ ਕਾਰਨ ਬੜਾ ਇੱਕ ਅਸੀਂ ਅਫਸੋਸਜਨਕ ਕਾਰਨ ਕਹਿ ਸਕਦੇ ਹਾਂ। ਜਦੋਂ ਸਾਨੂੰ ਇਦਾਂ ਦੇ ਪੁਤਲੇ ਜਲਾਣੇ ਪੈਂਦੇ ਤਾਂ ਇਹਦਾ ਪਤਾ ਲੱਗਦਾ ਕਿ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਚੱਲ ਰਹੀ ਹੈ, ਤਾਂ ਹੀ ਅਸੀਂ ਪੁਤਲੇ ਸਾੜਦੇ ਹਾਂ। ਕਿਉਂਕਿ ਵੈਸੇ ਤਾਂ ਸਾਨੂੰ ਕੋਈ ਸ਼ੌਂਕ ਨਹੀਂ ਹੈ ਕਿ ਅਸੀਂ ਕਿਸੇ ਵੀ ਲੀਡਰ ਦਾ ਪੁਤਲਾ ਸਾੜੀਏ, ਪਰ ਜਦੋਂ ਕੋਈ ਸਨਾਤਨ ਤੇ ਆਪਣੇ ਧਰਮ ਤੇ ਗੱਲ ਆਉਂਦੀ ਹੈ, ਉਦੋਂ ਇਦਾਂ ਦੇ ਕੰਮ ਕੀਤੇ ਜਾਣ ਤਾਂ ਚੰਗੇ ਲੱਗਦੇ ਆ। ਤਾਂ ਅੱਜ ਤਾਂ ਹੀ ਅਸੀਂ ਇੱਥੇ ਖੜੇ ਹੋਏ ਹਾਂ ਕਿ ਰਾਹੁਲ ਗਾਂਧੀ ਨੇ ਜਿਹੜਾ ਸੰਸਦ ਦੇ ਵਿੱਚ ਹਿੰਦੂ ਧਰਮ ਦੇ ਉੱਤੇ ਟਿੱਪਣੀ ਕੀਤੀ ਹੈ, ਹਿੰਦੂ ਧਰਮ ਨੂੰ ਕਿਹਾ ਇਹਨਾਂ ਨੇ ਕਿ ਇਹ ਅਸੱਤਿ ਆ, ਇਹ ਆਪਣੇ ਹਿੰਸਕ ਹੈ ਤੇ ਇਦਾਂ ਦੀਆਂ ਜਿਹੜੀਆਂ ਗੱਲਾਂ ਕੀਤੀਆਂ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਔਰ ਅੱਜ ਅਸੀਂ ਹਿੰਦੂ ਸਮਾਜ ਵੱਲੋਂ ਇਹ ਕੰਮ ਕੀਤਾ ਹੈ, ਹਿੰਦੂ ਸਮਾਜ ਵੱਲੋਂ ਪੁਤਲਾ ਸਾੜਿਆ, ਕਿਸੇ ਵੀ ਪਾਰਟੀ, ਰਾਜਨੀਤਿਕ ਪਾਰਟੀ ਵੱਲੋਂ ਨਹੀਂ, ਕਿਉਂਕਿ ਤੁਸੀਂ ਦੇਖ ਰਹੇ ਹੋ ਅੱਜ ਸਾਡੇ ਕੋਲ ਸਾਰੇ ਹੀ ਰਾਜਨੀਤਿਕ ਪਾਰਟੀਆਂ ਦੇ ਬੰਦੇ ਇੱਥੇ ਖੜੇ ਨੇ ਤੇ ਇੱਕ ਹਿੰਦੂ ਸਮਾਜ ਵੱਲੋਂ ਕੀਤਾ। ਹਿੰਦੂ ਅੱਜ ਜਾਗ ਗਿਆ ਔਰ ਹਿੰਦੂ ਦੇ ਉੱਤੇ ਕਦੇ ਵੀ ਕੋਈ ਕਟਾਕਸ਼ ਹੋਏਗਾ ਤਾਂ ਅਸੀਂ ਐਦਾਂ ਹੀ ਵਿਰੋਧ ਕਰਾਂਗੇ। ਔਰ ਮੈਂ ਇੱਕ ਸਾਰਿਆਂ ਨੂੰ ਕਹਿਣਾ ਚਾਹਾਂਗੀ ਕਿ ਅਸੀਂ ਫੇਸਬੁੱਕਾਂ ਨੂੰ ਛੱਡ ਕੇ ਅਸੀਂ ਇੱਕ ਧਰਾਤਲ ਤੇ ਉਤਰੀਏ। ਫੇਸਬੁੱਕਾਂ ਤੇ ਅਸੀਂ ਬੜੀ ਰਾਜਨੀਤੀ ਕਰ ਲੈਂਦੇ, ਫੇਸਬੁੱਕਾਂ ਤੇ ਅਸੀਂ ਬੜੀ ਧਰਮ ਦੇ ਉੱਤੇ ਗੱਲਾਂ ਕਰ ਲੈਂਦੇ ਹਾਂ, ਲੇਕਿਨ ਜਦੋਂ ਸਾਡੀ ਗੱਲ ਧਰਮ ਦੇ ਉੱਤੇ ਆਉਂਦੀ ਹੈ ਤਾਂ ਸਾਨੂੰ ਸੜਕਾਂ ਤੇ ਉਤਰਨਾ ਚਾਹੀਦਾ, ਕਿਉਂਕਿ ਇਹੀ ਸਮੇਂ ਹੈ। ਜੇ ਅਸੀਂ ਨਹੀਂ ਉਤਰੇ ਤਾਂ ਸਾਡੇ ਤੇ ਦੂਜੇ ਲੋਕ ਰਾਜ ਕਰਨਗੇ ਤੇ ਸਾਨੂੰ ਆਪਣੇ ਉੱਤੇ ਸਾਨੂੰ ਝੁਕਾ ਲੈਣਗੇ, ਸਾਨੂੰ ਉਹਨਾਂ ਦੇ ਗੁਲਾਮ ਬਣਨਾ ਪਊਗਾ। ਤਾਂ ਅਸੀਂ ਸਾਰਿਆਂ ਨੂੰ, ਔਰ ਮੈਂ ਤੁਹਾਡੇ ਖਾਸ ਕਰਕੇ ਸਾਰੇ ਹੀ ਆਪਣੇ ਭਰਾਵਾਂ ਦਾ, ਪੱਤਰਕਾਰ ਭਰਾਵਾਂ ਦਾ, ਜਿੰਨੇ ਵੀ ਮੇਰੇ ਇੱਥੇ ਕਾਰਜਕਰਤਾ ਜਾਂ ਲੋਕ ਸਾਰੇ ਪਹੁੰਚੇ ਹਿੰਦੂ ਧਰਮ ਲਈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਛੋਟੇ ਜਿਹੇ ਸੁਨੇਹੇ ਤੇ ਇੱਥੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਬਹੁਤ
ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਕਿ ਮਾਫੀ ਮੰਗਵਾਉਣਾ ਚਾਹੁੰਦੇ ਹੋ?
ਜੀ ਬਿਲਕੁਲ, ਉਹਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਉਹ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਦੇਖੋ, ਜੇ ਕਾਰਵਾਈ ਨਹੀਂ ਹੋਊਗੀ ਤੇ ਅੱਗੇ ਆਉਣ ਵਾਲੇ ਟਾਈਮ 'ਚ ਲੋਕਾਂ ਦਾ ਹੋਰ ਹੌਸਲਾ ਵਧੂਗਾ, ਹੋਰ ਲੋਕੀ ਇਦਾਂ ਦੇ ਬੋਲਣਗੇ। ਔਰ ਹਿੰਦੂ ਧਰਮ ਦੇ ਉੱਤੇ ਤਾਂ ਫਟਾਫਟ ਕਹਿ ਦਿੰਦੇ, ਹਿੰਦੂ ਧਰਮ ਨੂੰ ਤਾਂ ਸਮਝਦੇ ਹੀ ਕੁਝ ਨਹੀਂ ਉਹ। ਤੇ ਜੇ ਅਸੀਂ ਇਹਨਾਂ ਦੇ ਉੱਤੇ ਅਸੀਂ ਕਾਰਵਾਈ ਨਹੀਂ ਕੀਤੀ ਤੇ ਅੱਗੇ ਅੱਗੇ ਹੋਰ ਲੋਕੀ ਬੋਲਣਗੇ। ਔਰ ਕਿਸੇ ਨੂੰ ਵੀ ਅਧਿਕਾਰ ਨਹੀਂ ਹੈ ਕਿਸੇ ਵੀ ਧਰਮ ਤੇ ਬੋਲਣ ਦੇ, ਚਾਹੇ ਕਿਸੇ ਦਾ ਵੀ ਧਰਮ ਹੋਵੇ। ਅਸੀਂ ਕਿਸੇ ਧਰਮ ਤੇ ਵੀ ਇਦਾਂ ਨਾ ਬੋਲੀਏ, ਆਪਣੇ ਧਰਮ ਦੀ, ਹਰ ਇੱਕ ਧਰਮ ਦੀ ਅਸੀਂ ਸਨਮਾਨ ਕਰੀਏ, ਹਰ ਇੱਕ ਧਰਮ ਦਾ ਅਸੀਂ।
ਸ਼ਿਕਾਇਤ ਕਰੋਗੇ ਕੋਈ ਤੁਸੀਂ?
ਬਿਲਕੁਲ, ਅਸੀਂ ਸ਼ਿਕਾਇਤ ਕਰਾਂਗੇ ਜੀ। ਅੱਜ ਅਸੀਂ ਆਪਣਾ ਵਿਰੋਧ ਜਤਾਇਆ ਤੇ ਜੇ ਕੁਝ ਨਹੀਂ ਹੁੰਦਾ ਤੇ ਅਸੀਂ ਅੱਗੇ ਵਧਾਂਗੇ। ਔਰ
ਟਾਈਮ ਕੀ ਹੈ ਆਪਣਾ, ਅਲਟੀਮੇਟਮ ਕੀ ਹੈ?
ਅਲਟੀਮੇਟਮ ਕੋਈ ਨਹੀਂ ਜੀ, ਪਹਿਲਾਂ ਇਹ ਦੇਖੀਏ ਅਸੀਂ ਇਹ ਕੀ ਕਰਦੇ ਨੇ। ਹਿੰਦੂ ਧਰਮ ਨੂੰ ਜਾਗਣਾ ਚਾਹੀਦਾ। ਅਸੀਂ ਕਹਾਂਗੇ ਹਰ ਸ਼ਹਿਰ 'ਚ ਇੱਦਾਂ ਦੇ ਪ੍ਰਦਰਸ਼ਨ ਹੋਣ। ਜੇ ਇਹ ਸਾਡਾ ਪ੍ਰਦਰਸ਼ਨ ਇਹ ਕਾਮਯਾਬ ਨਹੀਂ ਹੁੰਦਾ, ਅਸੀਂ ਇਸ ਤੋਂ ਵੱਡਾ ਪ੍ਰਦਰਸ਼ਨ ਕਰਾਂਗੇ।
ਜੀ ਹਾਂਜੀ, ਸਾਰਿਆਂ ਨੂੰ, ਮੈਂ ਐਮਏਐਸ ਇਮੀਗ੍ਰੇਸ਼ਨ ਤੋਂ ਨਿਤਾਸ਼ਾ ਤੁਹਾਡੇ ਲਈ ਗੋਲਡਨ ਓਪਰਚੁਨਿਟੀ ਲੈ ਕੇ ਆਈ ਹਾਂ। ਜੇਕਰ ਤੁਸੀਂ ਵੀ ਪੀਐਨਪੀ ਜਾਂ LMIA ਵਿੱਚ ਜੌਬਸ ਲੱਭ ਰਹੇ ਹੋ ਤਾਂ ਸਾਡੇ ਕੋਲ ਬਹੁਤ ਸਾਰੀਆਂ ਜੌਬਸ ਓਪਰਚੁਨਿਟੀਜ਼ ਅਵੇਲੇਬਲ ਨੇ। ਸੋ ਤੁਸੀਂ ਸਾਡੇ ਨਾਲ ਡਾਇਰੈਕਟ ਮੀਟ ਕਰ ਸਕਦੇ ਹੋ ਐਮਏਐਸ ਇਮੀਗ੍ਰੇਸ਼ਨ, ਨੀਅਰ ਗੁਰਦੁਆਰਾ ਟਾਹਲੀ ਸਾਹਿਬ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ, ਜਾਂ ਸਾਡੇ ਦਿੱਤੇ ਗਏ ਹੋਏ ਨੰਬਰ 6239519592 ਤੇ ਸੰਪਰਕ ਕਰ ਸਕਦੇ ਹੋ। Thank you so much.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।